ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਆਹ ਦੇਖੋ ਜੀ ਸਾਡੀ ਕਿਚਨ ਗਾਰਡਨ, ਤੇ ਅੱਜ ਮੈਂ ਬਣਾਉਂਗੀ ਗਰਮੀਆਂ ਵਾਲਾ ਸਾਗ। ਤੇ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ ਛੋਟੇ ਛੋਟੇ ਪੰਛੀ ਨੇ, ਦੇਖੋ ਗਰਮੀ ਬਹੁਤ ਆ, ਪਾਣੀ ਪੀ ਰਹੇ ਨੇਗੇ ਵੀ। ਤੇ ਪਾਲਕ ਸੀਗੀ ਜਿਹੜੀ ਮੈਂ ਇੱਥੋਂ ਤੋੜ ਕੇ ਲੈ ਗਈ ਆ। ਮਿਕਸ ਸਾਗ ਅੱਜ ਬਣਾਵਾਂਗੇ। ਡੌਗੀ ਦੇਖੋ ਗਰਮੀ ਕਾਰਨ ਉਹ ਵੀ ਜਿੱਥੇ ਠੰਡੀ ਜਗ੍ਹਾ ਮਿਲਦੀ ਆ ਉੱਥੇ ਹੀ ਪੈ ਜਾਂਦੇ ਨੇ, ਗਰਮੀ ਬਹੁਤ ਜ਼ਿਆਦਾ। ਆਪਣੀ ਪੂਰੀ ਸਾਂਭ ਸੰਭਾਲ ਕਰੋ, ਠੰਡਾ ਪਾਣੀ ਪੀਓ, ਬਾਹਰ ਜਾਣ ਨੂੰ ਅਵਾਇਡ ਕਰੋ। ਚਲੋ ਜੀ ਮੈਂ ਸਾਗ ਬਣਾ ਰਹੀ ਹਾਂ। ਇਹ ਘਰ ਹੀ ਲੱਗੀ ਹੋਈ ਸੀ ਪਾਲਕ, ਗਰਮੀਆਂ ਵਾਲਾ ਸਾਗ ਹੈ ਇਹ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਸੀਗਾ। ਤੇ ਇਹ ਹੈਗੀ ਹੈ ਚਲਾਈ, ਚਲਾਈ ਵੀ ਘਰ ਹੀ ਲੱਗੀ ਹੋਈ ਸੀਗੀ। ਇਹ ਦੇਖੋ ਚਲਾਈ ਦੇ ਪੱਤੇ ਬਹੁਤ ਸੌਫਟ ਨੇ, ਨਰਮ ਨਰਮ ਚਲਾਈ ਆ। ਇਹਨੂੰ ਵੀ ਮੈਂ ਚੰਗੀ ਤਰ੍ਹਾਂ ਛਾਂਟ ਲਿਆ ਸੀਗਾ, ਵਿੱਚ ਜਿਹੜੇ ਐਕਸਟਰਾ ਕੁਛ ਹੋਰ ਘਾਹ ਵਗੈਰਾ ਸੀ ਉਹ ਕੱਢ ਕੇ ਉਹਨੂੰ ਧੋ ਲਿਆ ਤੇ ਪਾਣੀ ਚੰਗੀ ਤਰ੍ਹਾਂ ਇਹਦੇ ਵਿੱਚੋਂ ਨੁੱਚੜ ਗਿਆ ਸੀਗਾ। ਇਹ ਦੇਖੋ ਇਦਾਂ ਦੀ ਚਲਾਈ ਹੁੰਦੀ ਆ, ਇਦਾਂ ਉੱਪਰ ਉਹਦੇ ਬੂਰ ਜਿਹਾ ਲੱਗਿਆ ਹੁੰਦਾ। ਬਹੁਤ ਵਧੀਆ ਸਾਗ ਲੱਗਦਾ ਇਸ ਤਰ੍ਹਾਂ ਦਾ ਬਣਿਆ ਹੋਇਆ। ਤੇ ਇਸ ਤਰ੍ਹਾਂ ਅੱਜ ਮੈਂ ਗਰਮੀਆਂ ਵਾਲਾ ਸਾਗ ਆ ਜਿਹੜਾ ਬਣਾਇਆ। ਇਹਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਇੱਕ ਤਾਂ ਨੈਚੁਰਲ ਆ, ਇਹਦੇ ਵਿੱਚ ਕੋਈ ਰੇਹ ਕੋਈ ਸਪਰੇਅ ਨਹੀਂ, ਕੁਛ ਨਹੀਂ, ਨੈਚੁਰਲ ਗਰੋਥ ਹੁੰਦੀ ਹੈ ਇਹਦੀ ਚਲਾਈ ਦੀ। ਔਰ ਜੋ ਪਾਲਕ ਸੀਗੀ ਇਹ ਵੀ ਸਰਦੀਆਂ ਵਾਲੀ ਬੀਜ ਡਿੱਗਿਆ ਹੋਇਆ ਜਿੱਦਾਂ ਘਰ, ਤੇ ਉਹਦੇ ਵਿੱਚ ਗਰੋ ਹੋ ਗਈ। ਤੇ ਕੁਛ ਵੀ ਕੋਈ ਸਪਰੇਅ ਰੇਹ ਕੁਛ ਨਹੀਂ, ਸਿਰਫ ਇੱਕ ਰੂੜੀ ਦੀ ਖਾਦ ਆ ਜਿਹੜੀ ਉਹੀ ਪਾਈ ਦੀ ਆ, ਗੋਬਰ ਦੀ, ਔਰਗੈਨਿਕ ਆ ਬਿਲਕੁਲ ਹੀ। ਔਰ ਇਹਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਕੋਈ ਪੇਟ ਦਰਦ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਦੇ ਨਾਲ। ਚਲੋ ਜੀ ਸਾਰਾ ਪ੍ਰੋਸੈਸ ਆ ਜਿਹੜਾ ਉਹ ਮੈਂ ਤੁਹਾਨੂੰ ਦੱਸਦੀ ਆ। ਸਾਰਿਆਂ ਨੂੰ ਵੈਸੇ ਪਤਾ ਹੀ ਹੈ ਸਾਗ ਕਿੱਦਾਂ ਬਣਾਈਦਾ। ਸੇਮ ਜਿੱਦਾਂ ਆਪਾਂ ਸਰਦੀਆਂ ਦੇ ਵਿੱਚ ਸਰ੍ਹੋਂ ਦਾ ਸਾਗ ਬਣਾਉਂਦੇ ਆ, ਇਦਾਂ ਹੀ ਇਹ ਵਾਲਾ ਸਾਗ ਆ ਜਿਹੜਾ ਉਹ ਬਣਦਾ। ਪਰ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਮੈਂ ਉਹ ਪਾਈਆਂ ਨੇਗੀਆਂ ਇਹਦੇ ਵਿੱਚ, ਉਹ ਮੈਂ ਤੁਹਾਨੂੰ ਨਾਲ ਨਾਲ ਵੀਡੀਓ ਦੇ ਦੱਸੂੰਗੀ। ਸਾਗ ਮੈਂ ਬਿਲਕੁਲ ਕੱਟ ਲਿਆ, ਚੀਰ ਲਿਆ ਸਾਰਾ, ਬਹੁਤ ਸੌਫਟ ਹੈ ਸਾਗ ਇਹ, ਤਾਜ਼ਾ ਤਾਜ਼ਾ ਤੋੜਿਆ ਹੋਇਆ, ਕਿਉਂਕਿ ਜੇ ਟਾਈਮ ਲੱਗ ਜਵੇ ਤੋੜੇ ਹੋਏ ਨੂੰ ਤਾਂ ਉਸ ਤੋਂ ਬਾਅਦ ਤਾਂ ਪਤਾ ਹੀ ਆ ਗਰਮੀ ਇੰਨੀ ਜ਼ਿਆਦਾ ਵਾ ਵੀ ਮੁਰਝਾ ਜਾਂਦੇ ਨੇ ਪੱਤੇ।
ਇਹਦੇ ਵਿੱਚ ਸਪੈਸ਼ਲ ਚੀਜ਼ ਮੈਂ ਛੋਲਿਆਂ ਦੀ, ਦਲਮੇ ਛੋਲਿਆਂ ਦੀ ਦਾਲ ਆ ਜਿਹੜੀ, ਉਹਨੂੰ ਤਕਰੀਬਨ 15 ਕੁ ਮਿੰਟ ਲਈ ਮੈਂ ਭਿਗੋ ਕੇ ਰੱਖਤਾ ਸੀਗਾ, ਉਹ ਮੈਂ ਵਿੱਚ ਪਾਉਂਗੀ, ਕਿਉਂਕਿ ਗਰਮੀਆਂ ਵਾਲਾ ਸਾਗ ਹੈ ਤੇ ਇਹ ਬਣਾਵਾਂਗੇ ਆਪਾਂ ਹਾਰੀ ਦੇ ਵਿੱਚ। ਅੱਗ ਆ ਜਿਹੜੀ ਉਹ ਪਾਤੀ ਆ, ਪਾਣੀ ਜਿਹੜਾ ਉਹ ਗਰਮ ਹੋ ਰਿਹਾ। ਇਸ ਤਰ੍ਹਾਂ ਜਦੋਂ ਪਾਣੀ ਥੋੜ੍ਹਾ ਜਿਹਾ ਬੋਇਲ ਹੋ ਗਿਆ ਤਾਂ ਉਹਦੇ ਵਿੱਚ ਮੈਂ ਛੋਲਿਆਂ ਦੀ ਦਾਲ ਆ ਜਿਹੜੀ ਉਹ ਪਾ ਦੂੰਗੀ। ਨਾਲ ਹੀ ਟੇਸਟ ਦੇ ਅਕੋਰਡਿੰਗ ਨਮਕ ਤੇ ਥੋੜ੍ਹੀ ਜਿਹੀ ਹਲਦੀ। ਹਲਦੀ ਦੇ ਨਾਲ ਐਸਿਡ ਨਹੀਂ ਬਣਦਾ। ਉਸ ਤੋਂ ਬਾਅਦ ਮੈਂ ਚਲਾਈ ਪਾਉਂਗੀ, ਕਿਉਂਕਿ ਚਲਾਈ ਥੋੜ੍ਹੀ ਜਿਹੀ ਪਾਲਕ ਨਾਲੋਂ ਹਾਰਡ ਆ ਤੇ ਪਹਿਲਾਂ ਹੀ ਇਹਨੂੰ ਪਾਉਂਗੀ ਮੈਂ। ਉਸ ਤੋਂ ਬਾਅਦ ਪਾਲਕ ਪਾ ਕੇ ਇਹਨੂੰ ਰਿੱਝਣ ਦੇ ਲਈ ਧਰ ਦਾਂਗੇ। ਸਹਿਜੇ ਸਹਿਜੇ ਇਹ ਜਿਹੜਾ ਸਾਗ ਆ ਉਹ ਬਣ ਕੇ ਤਿਆਰ ਹੋ ਜਾਊਗਾ। 2 ਘੰਟੇ ਦੇ ਲਈ ਮੈਂ ਇਦਾਂ ਹੀ ਹਾਰੀ ਦੇ ਵਿੱਚ ਪਾ ਦੂੰਗੀ, ਹੋਰ ਗੋਹੇ ਪਾ ਕੇ, ਤੇ ਨਾਲ ਨਾਲ ਸਾਗ ਆ ਜਿਹੜਾ ਉਹ ਤਿਆਰ ਹੁੰਦਾ ਜਾਊਗਾ। ਇਹ ਇੱਕ ਮੈਂ ਸਪੈਸ਼ਲ ਚੀਜ਼ ਪਾਈ ਆ, ਮੇਥੇ ਮੇਥੀ ਸੁਕਾ ਕੇ ਰੱਖੇ ਹੋਏ ਨੇ, ਧੋ ਲਏ ਸੀਗੇ, ਧੋ ਕੇ ਸੁਕਾਏ ਸੀ। ਇਹਦੀ ਅੱਧੀ ਕੁ ਕੜਛੀ ਮੈਂ ਸਾਗ ਦੇ ਵਿੱਚ ਪਾ ਲੂੰਗੀ। ਇਹਦੇ ਨਾਲ ਵੀ ਜਿਵੇਂ ਸਰਦੀਆਂ ਦਾ ਸਾਗ ਹੁੰਦਾ, ਉਸ ਤਰ੍ਹਾਂ ਦਾ ਫਲੇਵਰ ਸਾਗ ਦੇ ਵਿੱਚੋਂ ਆਉਂਦਾ, ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਹੁਣ ਮੈਂ ਇਹਦੇ ਵਿੱਚ ਲਸਣ ਛਿੱਲ ਲਿਆ ਸੀਗਾ। ਲਸਣ, ਹਰੀਆਂ ਮਿਰਚਾਂ, ਜਿੰਨਾ ਕੁ ਆਪਾਂ ਖਾਂਦੇ ਆ ਮਿਰਚ, ਓਨੀ ਕੁ ਮੈਂ ਮਿਰਚ ਪਾਈ ਆ ਤੇ ਦੋ ਟੁਕੜੇ ਮੈਂ ਲਏ ਇੱਥੇ ਅਦਰਕ ਦੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਕੇ ਇਹਨੂੰ ਮੈਂ ਰਿੱਝਦੇ ਹੋਏ ਸਾਗ ਦੇ ਵਿੱਚ ਪਾ ਦੂੰਗੀ ਤੇ ਵਿੱਚ ਨਾਲ ਨਾਲ ਸਾਗ ਰਿੱਝਦਾ ਜਾਊਗਾ ਤੇ ਨਾਲ ਨਾਲ ਜਿਹੜਾ ਆਪਣਾ ਮਿਰਚ, ਅਦਰਕ ਤੇ ਲਸਣ ਆ ਵਿੱਚ ਹੀ ਪੱਕ ਜੂਗਾ। ਕਿਉਂਕਿ ਥੋੜ੍ਹੀ ਜਿਹੀ ਹਲਦੀ ਮੈਂ ਪਹਿਲਾਂ ਪਾਈ ਸੀ, ਹਲਦੀ ਜੋ ਐਸਿਡ ਵਗੈਰਾ ਬਣਦਾ ਆਪਣਾ, ਉਹਦੇ ਨਾਲ ਨਹੀਂ ਬਣਦਾ ਹੈਗਾ ਐਸਿਡ, ਠੀਕ ਰਹਿੰਦੀ ਆ। ਲਓ ਜੀ, ਆਪਾਂ ਇਹਦੇ ਵਿੱਚ ਲਸਣ, ਅਦਰਕ, ਪਿਆਜ਼ ਨਹੀਂ ਮੈਂ ਪਾਉਂਗੀ ਤੇ ਹਰੀ ਮਿਰਚ, ਇਹਨੂੰ ਗ੍ਰਾਈਂਡ ਕਰਕੇ ਪਾ ਲਿੱਤਾ ਇਹਦੇ ਵਿੱਚ। ਸਾਗ ਚੰਗੀ ਤਰ੍ਹਾਂ ਆਪਣਾ ਘੁਲ ਰਿਹਾ, ਵਧੀਆ ਬਣ ਰਿਹਾ। ਦੇਖੋ, ਇਹਨੂੰ ਮੈਂ ਚੁੱਲ੍ਹੇ ਦੇ ਉੱਪਰ ਟਰਾਂਸਫਰ ਕਰ ਲਿਆ ਸੀਗਾ, ਕਿਉਂਕਿ ਹੁਣ ਥੋੜ੍ਹੀ ਜਿਹੀ ਤੇਜ਼ ਅੱਗ ਦੀ ਜ਼ਰੂਰਤ ਸੀਗੀ। ਤੇ ਇਸ ਤਰ੍ਹਾਂ ਸਾਗ ਆ ਜਿਹੜਾ ਉਹ ਚੰਗੀ ਤਰ੍ਹਾਂ ਰਿੱਝ ਰਿਹਾ ਵਾ।
ਹੁਣ ਇਹਦੀ ਕੰਡੀਸ਼ਨ ਆਲਣ ਪਾਉਣ ਵਾਲੀ ਹੋ ਗਈ ਆ ਤੇ ਮੱਕੀ ਦੇ ਆਟੇ ਦਾ ਆਲਣ ਆ ਜਿਹੜਾ ਉਹ ਮੈਂ ਇਹਦੇ ਵਿੱਚ ਪਾਉਂਗੀ। ਆਪਾਂ ਚਾਹੋ ਤਾਂ ਬੇਸਣ ਵੀ ਪਾ ਸਕਦੇ ਆ, ਚਾਹੋ ਤਾਂ ਕਣਕ ਦਾ ਆਟਾ ਵੀ ਪਾ ਸਕਦੇ ਆ, ਪਰ ਮੇਰੇ ਕੋਲੇ ਮੱਕੀ ਦਾ ਆਟਾ ਥੋੜ੍ਹਾ ਜਿਹਾ ਪਿਆ ਸੀਗਾ। ਦੇਖੋ, ਬਹੁਤ ਵਧੀਆ ਘੁਲ ਕੇ ਤਿਆਰ ਹੋ ਗਿਆ। ਕੋਈ ਗ੍ਰਾਈਂਡਰ ਦੇ ਨਾਲ ਨਹੀਂ ਮੈਂ ਇਹਨੂੰ ਘੋਟਿਆ, ਬਿਲਕੁਲ ਘੋਟਣੀ ਦੇ ਨਾਲ ਘੋਟਿਆ। ਬਹੁਤ ਸੋਹਣਾ ਘੁਲ ਗਿਆ ਸਾਗ। ਸਾਗ ਤੋਂ ਬਾਅਦ ਜਦੋਂ ਘੁੱਟ ਗਿਆ, ਐਨ ਚੰਗੀ ਤਰ੍ਹਾਂ ਆਲਣ ਪੱਕ ਜੂਗਾ। 10 ਕੁ ਮਿੰਟ ਮੈਂ ਘੱਟ ਸੇਕ ਦੇ ਉੱਪਰ ਇਹਨੂੰ ਪਕਾਉਂਗੀ ਤਾਂ ਜੋ ਜਿਹੜਾ ਆਲਣ ਆ ਸਾਗ ਦਾ ਚੰਗੀ ਤਰ੍ਹਾਂ ਵਿੱਚ ਪੱਕ ਜੂਗਾ, ਰਿੱਝ ਜੂਗਾ। ਤੇ ਉਸ ਤੋਂ ਬਾਅਦ ਮੈਂ ਕਰੂੰਗੀ ਤੜਕੇ ਦੀ ਤਿਆਰੀ, ਫਿਰ ਇਹਨੂੰ ਤੜਕਾ ਲਗਾਵਾਂਗੇ। ਆਪਾਂ ਚਾਹੋ ਤਾਂ ਨਹੀਂ ਵੀ ਲਗਾ ਸਕਦੇ, ਮਰਜ਼ੀ ਹੁੰਦੀ ਆਪਣੀ। ਉਹ ਥੋੜ੍ਹਾ ਜਿਹਾ ਮੈਂ ਲਸਣ ਪਾਉਂਗੀ ਕਿਉਂਕਿ ਪਹਿਲਾਂ ਕਾਫੀ ਜ਼ਿਆਦਾ ਲਸਣ ਪਾਇਆ ਸੀ। ਸੇਮ ਜਿੱਦਾਂ ਆਪਾਂ ਸਾਰੇ ਹੀ ਤੜਕਾ ਲਗਾਉਂਦੇ ਆ, ਜਿੱਦਾਂ ਲਸਣ, ਹਰੀ ਮਿਰਚ, ਨਮਕ ਥੋੜ੍ਹਾ ਜਿਹਾ ਆਪਾਂ, ਕਿਉਂਕਿ ਹਰੀ ਮਿਰਚ ਐਡ ਕੀਤੀ ਹੈ ਤੇ ਥੋੜ੍ਹਾ ਜਿਹਾ ਨਮਕ ਵੀ ਪਾਵਾਂਗੇ। ਤਿੰਨ ਚਾਰ ਹਰੀਆਂ ਮਿਰਚਾਂ ਮੈਂ ਹੋਰ ਪਾਤੀਆਂ ਸੀਗੀਆਂ ਕਿਉਂਕਿ ਉਹ ਜ਼ਿਆਦਾ ਕੌੜੀਆਂ ਨਹੀਂ ਸੀਗੀਆਂ। ਤੇ ਸਪੈਸ਼ਲ ਮੈਂ ਇਹਦੇ ਵਿੱਚ ਟਮਾਟਰ ਜ਼ਰੂਰ ਪਾਉਂਦੀ ਹਾਂ। ਸਾਗ ਦੇ ਵਿੱਚ ਟਮਾਟਰ ਦਾ ਤੜਕਾ ਲੱਗਿਆ ਹੋਵੇ ਤਾਂ ਟੇਸਟ ਬਹੁਤ ਵਧੀਆ ਆਉਂਦਾ। ਜ਼ੀਰਾ ਵਗੈਰਾ ਮੈਂ ਕਦੇ ਨਹੀਂ ਪਾਇਆ। ਲਸਣ, ਪਿਆਜ਼, ਹਰੀ ਮਿਰਚ, ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਤੇ ਦੋ ਪਾਉਂਗੀ ਮੈਂ ਟਮਾਟਰ। ਟਮਾਟਰ ਦੇ ਨਾਲ ਖਟਾਸ ਆ ਜਾਂਦੀ ਹੈ ਸਾਗ ਦੇ ਵਿੱਚ ਔਰ ਬਹੁਤ ਵਧੀਆ ਖਾਣ ਨੂੰ ਲੱਗਦਾ। ਚਲੋ ਜੀ, ਤੜਕਾ ਵੀ ਆਪਣਾ ਭੁੱਜ ਰਿਹਾ ਵਾ ਨਾਲੋਂ ਨਾਲ ਤੇ ਸਾਗ ਵੀ ਆਪਣਾ ਰੈਡੀ ਆ। ਅਦਰਕ ਬਰੀਕ ਕੱਟਿਆ ਹੋਇਆ ਪਾ ਦੂੰਗੀ ਮੈਂ ਵਿੱਚ। ਮੈਨੂੰ ਲੱਗਦਾ ਆਲਮੋਸਟ ਸਾਰਿਆਂ ਦਾ ਹੀ ਫੇਵਰਟ ਹੁੰਦਾ ਸਾਗ। ਸਰਦੀ ਵਿੱਚ ਤਾਂ ਸਪੈਸ਼ਲ ਬਣਦਾ ਹੀ ਬਣਦਾ, ਗਰਮੀ 'ਚ ਘੱਟ ਬਣਦਾ, ਪਰ ਇੱਦਾਂ ਆਪਾਂ ਚਲਾਈ, ਕੌਮਕਾ, ਤਾਂਦਲਾ, ਇਹ ਮਿਕਸ ਹਰਬਸ ਦਾ ਸਾਗ ਵੀ ਬਹੁਤ ਵਧੀਆ ਬਣਦਾ। ਟਮਾਟਰ ਵੀ ਮੈਂ ਵਿੱਚ ਪਾ ਦੂੰਗੀ, ਇਹਨਾਂ ਨੂੰ ਵੀ ਪਕਾ ਲਵਾਂਗੇ। ਨਮਕ ਪਾ ਦੂੰਗੀ ਕਿਉਂਕਿ ਨਮਕ ਦੇ ਨਾਲ ਟਮਾਟਰ ਨੇ ਜਿਹੜੇ ਉਹ ਜਲਦੀ ਸੌਫਟ ਹੋ ਜਾਂਦੇ ਆ। ਤੜਕਾ ਬਿਲਕੁਲ ਸੌਫਟ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਸਾਗ ਆ ਜਿਹੜਾ ਉਹ ਐਡ ਕਰ ਦੂੰਗੀ। ਸਾਗ ਵੀ ਬਿਲਕੁਲ ਫਰੈਸ਼ ਆ, ਤਾਜ਼ਾ ਸਾਗ ਆ। ਦੇਖੋ, ਸਾਗ ਬਹੁਤ ਸੋਹਣਾ ਘੁਲਿਆ, ਬਹੁਤ ਵਧੀਆ ਬਣਿਆ। ਆ ਗਿਆ ਨਾ ਮੂੰਹ 'ਚ ਪਾਣੀ ਸਾਰਿਆਂ ਦੇ? ਸੱਚਮੁੱਚ ਬਹੁਤ, ਰੀਅਲੀ ਬਹੁਤ ਟੇਸਟੀ ਸਾਗ ਬਣਿਆ ਸੀ, ਗਰਮੀਆਂ ਵਾਲਾ ਸਪੈਸ਼ਲ ਸਾਗ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। Thank you so much video ਦੇਖਣ ਦੇ ਲਈ।